ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭਗਤ ਨਾਮਦੇਵ ਜੀ ਦੀ ਬਾਣੀ ਚੱਲ ਰਹੀ ਹੈ ਭੈਰੋ ਰਾਗ ਦੇ ਵਿੱਚ ਗਿਆਰਾਂ ਸੌ ਪੈਂਹਠ ਅੰਗ ਦੇ ਉੱਤੇ। ਸੁਲਤਾਨ ਪੂਛੇ ਸੁਨ ਬੇਨਾਮਾ, ਦੇਖੋ ਰਾਮ ਤੁਮਰੇ ਕਾਮਾ। ਨਾਮਾ ਸੁਲਤਾਨੇ ਬਾਦਲਾ, ਦੇਖੋ ਤੇਰਾ ਹਰ ਬੀਠਲਾ। ਰਹਾਉ। ਫਰਮਾਨ ਕਰਦੇ ਹਨ, ਮੁਹੰਮਦ ਬਿਨ ਤੁਗਲਕ ਬਾਦਸ਼ਾਹ ਪੁੱਛਦਾ ਹੈ ਕਿ ਹੇ ਨਾਮੇ ਸੁਣ, ਮੈਂ ਤੇਰੇ ਰਾਮ ਦੇ ਕੰਮ ਵੇਖਣੇ ਚਾਹੁੰਦਾ ਹਾਂ, ਤੇਰੇ ਰਾਮ ਦੇ ਕੰਮ ਕਿਹੋ ਜਿਹੇ ਹੈ ਉਹ ਮੈਂ ਵੇਖਣੇ ਚਾਹੁੰਦਾ ਹਾਂ। ਬਾਦਸ਼ਾਹ ਨੇ, ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ, ਕਹਿੰਦੇ ਬਾਦਸ਼ਾਹ ਨੇ ਮੈਨੂੰ ਨਾਮੇ ਨੂੰ ਬੰਨ੍ਹ ਲਿਆ ਅਤੇ ਆਖਣ ਲੱਗਾ, ਮੈਂ ਤੇਰਾ ਹਰੀ ਤੇਰਾ ਬੀਠਲ ਵੇਖਣਾ ਚਾਹੁੰਦਾ ਹਾਂ। ਨਾਮਾ ਸੁਲਤਾਨੇ ਬਾਦਲਾ, ਮਤਲਬ ਮੈਨੂੰ ਬੱਧ ਲਿਆ। ਕਹਿੰਦੇ ਦੇਖੋ ਤੇਰਾ ਹਰ ਬੀਠਲਾ, ਕਹਿੰਦੇ ਤੇਰਾ ਮੈਂ ਬੀਠਲ, ਤੇਰਾ ਪਰਮੇਸ਼ਰ ਵੇਖਣਾ ਚਾਹੁੰਦਾ। ਫਿਰ ਅੱਗੇ ਫਰਮਾਨ ਹੈ, ਰਹਾਉ। ਬਿਸਮਿਲ ਗਊ ਦੇਹੁ ਜੀਵਾਇ, ਨਾਤਰ ਗਰਦਨ ਮਾਰੋ ਠਾਏ। ਕਹਿੰਦੇ ਮੇਰੀ ਇਹ ਮੋਈ ਹੋਈ ਗਾਂ ਜਵਾਲ ਦੇ, ਭਾਵ ਮੇਰੀ ਮਰੀ ਹੋਈ ਇਹ ਗਾਂ ਜਿਉਂਦੀ ਕਰਕੇ ਵਿਖਾ, ਨਹੀਂ ਤਾਂ ਤੈਨੂੰ ਵੀ ਇੱਥੇ ਹੀ ਹੁਣੇ ਹੀ ਮਾਰ ਦਿਆਂਗਾ। ਬਾਦਸ਼ਾਹ ਕਹਿਣ ਲੱਗਾ।
ਫਿਰ ਅੱਗੇ ਫਰਮਾਨ ਹੈ, ਬਾਦਸ਼ਾਹ ਐਸੀ ਕਿਉ ਹੋਏ, ਬਿਸਮਿਲ ਕੀਆ ਨਾ ਜੀਵੈ ਕੋਏ। ਤਾਂ ਭਗਤ ਨਾਮਦੇਵ ਜੀ ਕਹਿਣ ਲੱਗੇ, ਮੈਂ ਆਖਿਆ ਬਾਦਸ਼ਾਹ ਅਜਿਹੀ ਗੱਲ ਕਿਵੇਂ ਹੋ ਸਕਦੀ ਹੈ? ਕਦੇ ਕੋਈ ਮੋਇਆ ਹੋਇਆ ਮੁੜ ਨਹੀਂ ਜੀਵਿਆ, ਭਾਵ ਮਰਿਆ ਹੋਇਆ ਦੁਬਾਰੇ ਨਹੀਂ ਜਿਉਂਦਾ ਹੁੰਦਾ। ਫਿਰ ਅੱਗੇ ਫਰਮਾਨ ਹੈ, ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਤੇ ਕਹਿੰਦੇ ਇੱਕ ਹੋਰ ਗੱਲ ਵੀ ਹੈ, ਭਗਤ ਨਾਮਦੇਵ ਜੀ ਕਹਿਣ ਲੱਗੇ ਵੀ ਇਹ ਕੰਮ ਨਹੀਂ ਹੋ ਸਕਦਾ। ਕਹਿੰਦੇ ਬਾਕੀ ਨਾਲ ਇਹਦੇ ਇੱਕ ਗੱਲ ਹੋਰ ਵੀ ਹੈ, ਉਹ ਕੁਝ ਹੀ ਹੁੰਦਾ ਜੋ ਪਰਮਾਤਮਾ ਕਰਦਾ, ਮੇਰਾ ਕੀਤਾ ਕੁਝ ਨਹੀਂ ਹੋ ਸਕਦਾ। ਭਗਤ ਨਾਮਦੇਵ ਜੀ ਉਸ ਮੌਕੇ ਦੇ ਬਾਦਸ਼ਾਹ ਨੂੰ ਕਹਿ ਰਹੇ ਹੈ, ਕਹਿੰਦੇ ਮੇਰੇ ਕਰਿਆ ਕੁਛ ਨਹੀਂ ਹੁੰਦਾ, ਹੁੰਦਾ ਉਹ ਹੈ ਜੋ ਪਰਮਾਤਮਾ ਕਰਦਾ ਹੈ। ਬਾਦਸ਼ਾਹੋ ਚੜਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਬਾਦਸ਼ਾਹ ਇਹ ਉੱਤਰ ਸੁਣ ਕੇ ਹੰਕਾਰ ਦੇ ਵਿੱਚ ਆ ਗਿਆ। ਭਗਤ ਨਾਮਦੇਵ ਜੀ ਕਹਿੰਦੇ ਕਹਿੰਦੇ ਬਾਦਸ਼ਾਹ ਨੇ ਜਦੋਂ ਇਹ ਸੁਣ ਕੇ ਉੱਤਰ ਮੇਰਾ ਜਵਾਬ ਹੰਕਾਰ ਦੇ ਵਿੱਚ ਆ ਗਿਆ। ਉਸਨੇ ਮੇਰੇ ਉੱਤੇ ਕਹਿੰਦੇ ਇੱਕ ਵੱਡਾ ਹਾਥੀ ਚਮਕਾ ਕੇ ਚਾੜ੍ਹ ਦਿੱਤਾ। ਚਮਕਾ ਕੇ ਦਾ ਮਤਲਬ ਡਰਾ ਕੇ ਤੇ ਚਾੜ੍ਹ ਦਿੱਤਾ। ਫਿਰ ਅੱਗੇ ਫਰਮਾਨ ਹੈ, ਰੁਦਨ ਕਰੈ ਨਾਮੇ ਕੀ ਮਾਏ, ਛੋਡ ਰਾਮ ਕੀ ਨਾ ਭਜੈ ਖੁਦਾਏ। ਕਹਿੰਦੇ ਮੇਰੀ ਨਾਮੇ ਦੀ ਮਾਂ ਰੁਦਨ ਮਤਲਬ ਰੋਣ ਲੱਗ ਪਈ, ਕਹਿੰਦੇ ਇਹ ਵੇਖ ਕੇ, ਤੇ ਆਖਣ ਲੱਗੀ, ਹੇ ਬੱਚਾ, ਭਗਤ ਨਾਮਦੇਵ ਜੀ ਨੂੰ ਕਹਿਣ ਲੱਗੀ, ਹੇ ਬੱਚਾ, ਕਹਿੰਦੇ ਤੂੰ ਰਾਮ ਨੂੰ ਛੱਡ ਕੇ ਖੁਦਾ ਖੁਦਾ ਕਿਉਂ ਨਹੀਂ ਆਖਣ ਲੱਗ ਪੈਂਦਾ? ਛੱਡ ਦੇ ਤੂੰ ਰਾਮ ਨੂੰ ਤੇ ਖੁਦਾ ਖੁਦਾ ਆਖਣ ਲੱਗ ਪਾ। ਕਹਿਣ ਦਾ ਭਾਵ ਉਹਦਾ ਦੀਨ ਕਬੂਲ ਕਰ ਲਾ, ਕਹਿਣ ਦਾ ਭਾਵ ਕਿਉਂ ਕਹਿੰਦੀ ਇਸ ਝਗੜੇ ਦੇ ਵਿੱਚ ਪੈਂਦਾ। ਫਿਰ ਅੱਗੇ ਫਰਮਾਨ ਹੈ, ਨਾ ਹਉ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਇ, ਪਿੰਡ ਪੜੈ ਤੋ ਹਰ ਗੁਣ ਗਾਏ। ਕਹਿੰਦੇ ਮੈਂ ਉੱਤਰ ਦਿੱਤਾ। ਭਗਤ ਨਾਮਦੇਵ ਜੀ ਕਹਿੰਦੇ ਜਦੋਂ ਮੇਰੀ ਮਾਂ ਕਹਿੰਦੇ ਖੁਦ ਕਹਿੰਦੀ ਤੂੰ ਰਾਮ ਨੂੰ ਛੱਡ ਦੇ ਬੱਚਾ, ਕੋਈ ਗੱਲ ਨਹੀਂ, ਜਿੱਦ ਨਾ ਕਰ। ਕਹਿੰਦੇ ਫਿਰ ਮੈਂ ਉੱਤਰ ਦਿੱਤਾ, ਕਹਿੰਦੀ ਨਾ ਮੈਂ ਤੇਰਾ, ਕਹਿੰਦਾ ਨਾ ਮੈਂ ਤੇਰਾ ਪੁੱਤਰ ਹਾਂ ਤੇ ਨਾ ਤੂੰ ਮੇਰੀ ਮਾਂ ਹੈ। ਜੇ ਮੇਰਾ ਸਰੀਰ ਵੀ ਨਾਸ ਹੋ ਜਾਏ ਤਾਂ ਵੀ ਕਹਿੰਦੇ ਨਾਮਾ ਹਰੀ ਦੇ ਗੁਣ ਗਾਉਂਦਾ ਰਹੇਗਾ। ਕਹਿੰਦੇ ਜੇ ਇਹ ਗੱਲ ਹੈ ਨਾ, ਫਿਰ ਮੈਂ ਤੇਰਾ ਪੁੱਤਰ ਪੱਤਰ ਨਹੀਂ ਹੈ, ਨਾ ਹੀ ਤੂੰ ਮੇਰੀ ਮਾਂ ਹੈ ਇਸ ਗੱਲ ਦੇ ਵਿੱਚ, ਜੇ ਤੂੰ ਮੈਨੂੰ ਕਹਿੰਦੀ ਹੈ ਵੀ ਰੱਬ ਦਾ ਨਾਮ ਛੱਡ ਦੇ, ਰਾਮ ਦਾ। ਇਹ ਸਰੀਰ ਦੇ ਬਦਲੇ, ਸਰੀਰ ਦੇ ਮੋਹ ਕਰਕੇ ਕਹਿੰਦੇ ਮੈਂ ਉਹ ਪਰਮਾਤਮਾ ਦਾ ਨਾਮ ਛੱਡ ਦਿਆਂ, ਇਹ ਨਹੀਂ ਹੋ ਸਕਦਾ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ। ਕਹਿੰਦੇ ਹਾਥੀ ਆਪਣੀ ਸੁੰਡ ਦੀ ਚੋਟ ਕਰਦਾ ਹੈ, ਪਰ ਨਾਮਾ ਬਚ ਨਿਕਲਦਾ ਹੈ। ਕਹਿੰਦੇ ਨਾਮੇ ਨੂੰ ਪਰਮਾਤਮਾ ਦਾ ਆਸਰਾ ਹੈ। ਫਿਰ ਅੱਗੇ ਫਰਮਾਨ ਹੈ, ਕਾਜੀ ਮੁੱਲਾ ਕਰਹਿ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਕਹਿੰਦੇ ਬਾਦਸ਼ਾਹ ਸੋਚਦਾ ਹੈ ਮੈਨੂੰ ਮੇਰੇ ਮਜ਼ਹਬ ਦੇ ਆਗੂ ਕਾਜੀ ਤੇ ਮੌਲਵੀ ਤਾਂ ਸਲਾਮ ਕਰਦੇ ਹੈ। ਬਾਦਸ਼ਾਹ ਇਹ ਸੋਚਦਾ ਵੀ ਮੈਨੂੰ ਮੇਰੇ ਮਜ਼ਹਬ ਦੇ ਜਿਹੜੇ ਕਾਜੀ ਤੇ ਮੌਲਵੀ ਹੈ ਉਹ ਤਾਂ ਮੈਨੂੰ ਸਲਾਮ ਕਰਦੇ ਹੈ, ਪਰ ਕਹਿੰਦੇ ਇਸ ਹਿੰਦੂ ਨੇ ਮੇਰਾ ਮਾਣ ਤੋੜ ਦਿੱਤਾ ਹੈ। ਇਨ ਹਿੰਦੂ ਮੇਰਾ ਮਲਿਆ ਮਾਣ, ਮੇਰਾ ਹੰਕਾਰ ਮਲ ਦਿੱਤਾ ਇਹਨੇ, ਮਲ ਮਤਲਬ ਤੋੜ ਦਿੱਤਾ। ਬਾਦਸ਼ਾਹ ਬੇਨਤੀ ਸਨੇਹ, ਨਾਮੇ ਸਰ ਭਰ ਸੋਨਾ ਲੇਹੋ। ਕਹਿੰਦੇ ਹਿੰਦੂ ਲੋਕ ਰਲ ਕੇ ਆਏ ਤੇ ਆਖਣ ਲੱਗੇ, ਹੇ ਬਾਦਸ਼ਾਹ, ਸਾਡੀ ਅਰਜ਼ ਸੁਣ, ਸਾਡੀ ਬੇਨਤੀ ਸੁਣ, ਨਾਮਦੇਵ ਨਾਲ ਸਾਵਾਂ ਤੋਲ ਕੇ ਸਿਉਣਾ ਲੈ ਲੈ ਤੇ ਇਹਨੂੰ ਛੱਡ ਦੇ। ਜਿੰਨਾ ਨਾਮਦੇਵ ਦਾ ਵਜਨ ਹੈ, ਕਹਿਣ ਦਾ ਭਾਵ ਉਹਨਾਂ ਦੇ ਬਰਾਬਰ ਦਾ ਤੋਲ ਕੇ ਤੂੰ ਸਿਉਣਾ ਲੈ ਲਾ ਤੇ ਪਰ ਇਹਨੂੰ ਛੱਡ ਦੇ। ਫਿਰ ਅੱਗੇ ਫਰਮਾਨ ਹੈ, ਮਾਲ ਲਿਓ ਤੋ ਦੋਜਕ ਪਰੋ, ਦੀਨ ਛੋੜ ਦੁਨੀਆ ਕੋ ਭਰੋ। ਕਹਿੰਦੇ ਉਸ ਨੇ ਉੱਤਰ ਦਿੱਤਾ ਫਿਰ ਬਾਦਸ਼ਾਹ ਨੇ, ਕਹਿੰਦੇ ਜੇ ਮੈਂ ਵੱਢੀ ਲਵਾਂ, ਰਿਸ਼ਵਤ ਹੋ ਗਿਆ ਨਾ, ਕਹਿੰਦੇ ਮੈਂ ਰਿਸ਼ਵਤ ਵੱਢੀ ਲਵਾਂ ਤਾਂ ਦੋਜ਼ਖ ਦੇ ਵਿੱਚ ਪੈਂਦਾ ਹਾਂ, ਫਿਰ ਫਿਰ ਮੈਨੂੰ ਦੋਜ਼ਖ ਦੇ ਵਿੱਚ ਪੈਣਾ ਪਊਗਾ ਜੇ ਮੈਂ ਰਿਸ਼ਵਤ ਲੈ ਲਿਆ। ਕਿਉਂਕਿ ਇਸ ਤਰ੍ਹਾਂ ਤਾਂ ਕਹਿੰਦੇ ਮੈਂ ਮਜ਼ਹਬ ਛੱਡ ਕੇ ਦੌਲਤ ਇਕੱਠੀ ਕਰਦਾ, ਫਿਰ ਜੇ ਮੈਂ ਇਸ ਤਰ੍ਹਾਂ ਲਾਲਚ ਦੇ ਮਤਲਬ ਸਿਉਣਾ ਤੁਹਾਡੇ ਤੋਂ ਲੈ ਲਾਂ ਇਹਦੇ ਬਰਾਬਰ ਦਾ ਤੋਲ ਕੇ ਤੇ ਇਹਨੂੰ ਛੱਡ ਦੇਵਾਂ, ਇਹ ਤਾਂ ਵੱਢੀ ਹੋ ਗਈ, ਇਹ ਤਾਂ ਰਿਸ਼ਵਤ ਹੋ ਗਈ, ਅਤੇ ਫਿਰ ਤਾਂ ਕਹਿੰਦੇ ਮੈਂ ਆਪਦਾ ਮਜ਼ਹਬ ਛੱਡ ਕੇ ਅਤੇ ਦੌਲਤ ਇਕੱਠੀ ਕਰਨੀ ਲੱਗ ਗਿਆ, ਅਤੇ ਫਿਰ ਮੈਨੂੰ ਇਹਦੇ ਦੋਜ਼ਖ ਦੇ ਵਿੱਚ ਭਾਵ ਨਰਕਾਂ ਦੇ ਵਿੱਚ ਪੈਣਾ ਪੈਣਾ ਜੇ ਮੈਂ ਵੱਢੀ ਲਈ, ਜੇ ਮੈਂ ਰਿਸ਼ਵਤ ਲਈ ਤਾਂ। ਫਿਰ ਅੱਗੇ ਫਰਮਾਨ ਹੈ, ਪਾਵਹੁ ਬੇੜੀ ਹੱਥ ਹੋ ਤਾਲ, ਨਾਮਾ ਗਾਵੈ ਗੁਣ ਗੋਪਾਲ। ਕਹਿੰਦੇ ਨਾਮਦੇਵ ਦੇ ਪੈਰਾਂ ਦੇ ਵਿੱਚ ਬੇੜੀਆਂ ਹਨ, ਪਰ ਫਿਰ ਵੀ ਕਹਿੰਦੇ ਉਹ ਹੱਥਾਂ ਦੇ ਨਾਲ ਹੱਥਾਂ ਨਾਲ ਤਾਲ ਦੇ ਦੇ ਕੇ ਪਰਮਾਤਮਾ ਦੇ ਗੁਣ ਗਾ ਰਿਹਾ। ਹੱਥਾਂ ਦੇ ਨਾਲ ਤਾਲ ਦੇ ਦੇ ਕੇ, ਤਾਲ ਮਤਲਬ ਜਿਵੇਂ ਸਾਜ਼ ਵਜਾਉਣਾ, ਕਹਿੰਦੇ ਉਸ ਪਰਮਾਤਮਾ ਦੇ ਗੁਣ ਗਾ ਰਿਹਾ, ਫਿਰ ਵੀ ਪੈਰਾਂ 'ਚ ਭਲਾਂ ਦੀ ਬੇੜੀਆਂ। ਫਿਰ ਅੱਗੇ ਫਰਮਾਨ ਹੈ, ਗੰਗ ਜਮਨ ਜੋ ਉਲਟੀ ਬਹਿ, ਤਉ ਨਾਮਾ ਹਰ ਕਰਤਾ ਔਰ ਰਹੈ। ਫਿਰ ਅੱਗੇ ਫਰਮਾਨ ਹੈ, ਕਹਿੰਦੇ ਜੇ ਗੰਗਾ ਤੇ ਜਮਨਾ ਉਲਟੀਆਂ ਵੀ ਵਗਣ ਲੱਗ ਪੈਣ ਤਾਂ ਵੀ ਕਹਿੰਦੇ ਨਾਮਾ ਹਰੀ ਦੇ ਗੁਣ ਗਾਉਂਦਾ ਰਹੇਗਾ ਤੇ ਦਬਾਅ ਵਿੱਚ ਆ ਕੇ ਖੁਦਾ ਖੁਦਾ ਨਹੀਂ ਆਖੇਗਾ, ਮਜ਼ਹਬ ਨਹੀਂ ਕਬੂਲੇਗਾ। ਕਹਿੰਦੇ ਕਹਿਣ ਦਾ ਭਾਵ ਭਲਾਂ ਦੀ ਕਹਿੰਦੇ ਉਲਟਾ ਕੰਮ ਕਿਉਂ ਨਾ ਹੋ ਜੇ, ਗੰਗਾ ਤੇ ਜਮਨਾ ਇਹ ਉਲਟੀਆਂ ਨਦੀਆਂ ਵਹਿ ਪੈਣ ਭਲਾਂ ਦੀ, ਪਰ ਇਹ ਨਹੀਂ ਹੋ ਸਕਦਾ। ਕਹਿੰਦੇ ਸਾਤ ਘੜੀ ਜਬ ਬੀਤੀ ਸੁਣੀ, ਅਜਹੂ ਨਾ ਆਇਓ ਤ੍ਰਿਭੁਵਨ ਧਨੀ। ਪਾਖੰਤਨ ਬਾਜ ਬਜਾਇਲਾ, ਗਰੁੜ ਚੜ੍ਹੇ ਗੋਬਿੰਦ ਆਇਲਾ। ਕਹਿੰਦੇ ਬਾਦਸ਼ਾਹ ਨੇ ਗਾਂ ਜਵਾਲਣ ਲਈ ਇੱਕ ਪਹਿਰ ਮੋਹਲਤ ਦਿੱਤੀ ਹੋਈ ਸੀ। ਸਾਤ ਘੜੀ ਭਾਵ ਇੱਕ ਪਹਿਰ ਕਹਿੰਦੇ ਮੋਹਲਤ ਦਿੱਤੀ ਸੀ ਵੀ ਇੱਕ ਪਹਿਰ ਤੈਨੂੰ ਮੋਹਲਤ ਹੈ। ਜਦੋਂ ਕਹਿੰਦੇ ਘੜਿਆਲ ਤੇ ਸੱਤ ਘੰਟੀਆਂ ਸੱਤ ਘੜੀਆਂ ਗੁਜ਼ਰੀਆਂ, ਭਾਵ ਸਮਾਂ ਹੋ ਗਿਆ, ਤਾਂ ਕਹਿੰਦੇ ਮੈਂ ਨਾਮੇ ਨੇ ਸੋਚਿਆ ਕਿ ਅਜੇ ਤੱਕ ਵੀ ਤ੍ਰਿਲੋਕੀ ਦਾ ਮਾਲਕ ਪ੍ਰਭੂ ਨਹੀਂ ਆਇਆ। ਕਹਿੰਦੇ ਹਜੇ ਵੀ ਨਹੀਂ ਆਇਆ ਉਹ ਪਰਮਾਤਮਾ। ਬਸ ਉਸੇ ਵੇਲੇ ਕਹਿੰਦੇ ਖੰਭਾਂ ਦੇ ਫੜਕਣ ਦਾ ਖੜਾਕ ਆਇਆ। ਜੇ ਸੱਤ ਘੜੀ ਬੀਤ ਗਈ, ਉਹਨੇ ਸੱਤ ਘੜੀਆਂ ਦਾ ਸਮਾਂ ਦਿੱਤਾ ਸੀ ਬਾਦਸ਼ਾਹ ਨੇ, ਇਹ ਹਜੇ ਨਹੀਂ ਆਇਆ। ਅਜਹੂ ਨਾ ਆਇਓ ਤ੍ਰਿਭੁਵਨ ਤਨੀ, ਤਿੰਨਾਂ ਭਵਨਾਂ ਦਾ ਮਾਲਕ ਹਜੇ ਨਹੀਂ ਪਹੁੰਚਿਆ। ਪਾਖੰਤਨ ਬਾਜ ਬਜਾਇਲਾ, ਗਰੁੜ ਚੜ੍ਹੇ ਗੋਬਿੰਦ ਆਇਲਾ। ਕਹਿੰਦੇ ਬਸ ਇੰਨਾ ਸੋਚਣ ਦੀ ਦੇਰੀ ਸੀ, ਖੰਭਾਂ ਦਾ ਖੜਕਾਕ ਹੋਇਆ, ਖੰਭਾਂ ਦੇ ਫੜਕਣ ਦੀ ਆਵਾਜ਼ ਆਈ। ਕਹਿੰਦੇ ਵਿਸ਼ਨੂੰ ਭਗਵਾਨ ਗਰੁੜ ਤੇ ਚੜ੍ਹ ਕੇ ਆ ਗਿਆ। ਫਿਰ ਅੱਗੇ ਫਰਮਾਨ, ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜ੍ਹੇ ਆਏ ਗੋਪਾਲ। ਕਹਿੰਦੇ ਪ੍ਰਭੂ ਜੀ ਗਰੁੜ ਤੇ ਚੜ੍ਹ ਕੇ ਆ ਗਏ ਤੇ ਉਹਨਾਂ ਆਪਣੇ ਭਗਤ ਦੀ ਫਿਰ ਰੱਖਿਆ ਕਰ ਲਈ। ਕਹੇ ਤਾਂ ਧਰਨ ਇਕੋਡੀ ਕਰਹੁ, ਕਹੇ ਤਾਂ ਲੈ ਕਰ ਉਪਰ ਧਰੋ।
ਕਹਿੰਦੇ ਗੋਪਾਲ ਨੇ ਆਖਿਆ, ਹੇ ਨਾਮਦੇਵ, ਜੇ ਤੂੰ ਆਖੇਂ ਤਾਂ ਮੈਂ ਧਰਤੀ ਟੇਢੀ ਕਰ ਦਿਆਂ, ਜੇ ਤੂੰ ਆਖੇਂ ਤਾਂ ਮੈਂ ਧਰਤੀ ਟੇਢੀ ਕਰ ਦਿਆਂ, ਜੇ ਤੂੰ ਆਖੇਂ ਤਾਂ ਇਸ ਨੂੰ ਕਹਿੰਦੇ ਫੜ ਕੇ ਉਲਟਾ ਦਿਆਂ, ਕਹਿੰਦੇ ਜੇ ਤੂੰ ਆਖੇਂ ਤਾਂ ਮਰੀ ਹੋਈ ਗਾਂ ਜਵਾਲ ਦਿਆਂ। ਭਗਤ ਨਾਮਦੇਵ ਜੀ ਨੂੰ ਪਰਮੇਸ਼ਰ ਭਗਤ ਕਹਿਣ ਲੱਗਾ, ਪ੍ਰਭੂ ਕਹਿਣ ਲੱਗਾ। ਤੇ ਇੱਥੇ ਹਰੇਕ ਜਣਾ ਕਹਿੰਦੇ ਤਸੱਲੀ ਨਾਲ ਵੇਖ ਲਵੇ, ਜੇ ਤੂੰ ਕਵੇਂ ਤਾਂ ਮੈਂ ਕਰ ਦਿਆਂ। ਕਹੇ ਤਾਂ ਮੂਈ ਗਊ ਜਵਾਏ, ਗਊ ਦੇ ਜਵਾਏ, ਸਭ ਕੋਈ ਦੇਖੈ ਪਤੀਆਏ। ਨਾਮਾ ਪ੍ਰਣਵੈ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੁੱਧ ਹੈ ਦੋਹੇ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੈ ਧਰੀ। ਕਹਿੰਦੇ ਗੋਪਾਲ ਦੀ ਇਸ ਕਿਰਪਾ ਤੇ ਕਹਿੰਦੇ ਮੈਂ ਨਾਮੇ ਨੇ, ਭਗਤ ਨਾਮਦੇਵ ਜੀ ਕਹਿ ਰਹੇ ਹਨ, ਕਹਿੰਦੇ ਮੈਂ ਨਾਮੇ ਨੇ ਉਹਨਾਂ ਲੋਕਾਂ ਨੂੰ ਬੇਨਤੀ ਕੀਤੀ, ਉਹਨਾਂ ਲੋਕਾਂ ਨੂੰ ਬੇਨਤੀ ਕੀਤੀ, ਕਹਿੰਦੇ ਗਊ ਨੂੰ ਨਿਆਣਾ ਪਾ ਦਿਓ, ਭਾਵ ਜੂੜ ਪਾ ਦਿਓ। ਤਾਂ ਉਹਨਾਂ ਕਹਿੰਦੇ ਵੱਛਾ ਛੱਡ ਕੇ ਗਾਂ ਚੋ ਲਈ, ਜਿਹੜੀ ਗਾਂ ਦੀ ਬਾਦਸ਼ਾਹ ਗੱਲ ਕਰਦਾ ਵੀ ਇਹਨੂੰ ਜਵਾ ਜਿਉਂਦੀ ਕਰ। ਕਹਿੰਦੇ ਦੁੱਧ ਚੋ ਕੇ ਜਦੋਂ ਉਹਨਾਂ ਕਹਿੰਦੇ ਮਟਕੀ ਭਰ ਕੇ, ਮਟਕੀ ਭਰ ਲਈ ਦੁੱਧ ਦੀ, ਤਾਂ ਉਹ ਲੈ ਕੇ ਕਹਿੰਦੇ ਬਾਦਸ਼ਾਹ ਦੇ ਅੱਗੇ ਰੱਖ ਦਿੱਤੀ ਫਿਰ ਉਸੇ ਮਰੀ ਹੋਈ ਗਾਂ ਦੀ। ਤੇ ਫਿਰ ਅੱਗੇ ਫਰਮਾਨ ਹੈ, ਬਾਦਸ਼ਾਹ ਮਹਿਲ ਮੈਂ ਜਾਏ, ਔ ਘਟ ਕੀ ਘਟ ਲਾਗੀ ਆਏ। ਕਾਜੀ ਮੁੱਲਾ ਬਿਨਤੀ ਫਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਬਾਦਸ਼ਾਹ ਮਹਿਲਾਂ ਵਿੱਚ ਚਲਾ ਗਿਆ ਤੇ ਉੱਥੇ ਉਸ ਉੱਤੇ ਔਖੀ ਘੜੀ ਆ ਗਈ, ਭਾਵ ਉਹ ਸਹਿਮ ਗਿਆ।
ਆਪਣੇ ਕਾਜ਼ੀਆਂ ਤੇ ਮੌਲਵੀਆਂ ਦੇ ਰਾਹੀਂ ਉਸ ਨੇ ਬੇਨਤੀ ਕਰਕੇ ਘੱਲੀ ਕਿ ਹੇ ਹਿੰਦੂ, ਮੈਨੂੰ ਹੁਕਮ ਕਰ, ਜੋ ਹੁਕਮ ਤੂੰ ਦੇਵੇਂਗਾ ਮੈਂ ਕਰਾਂਗਾ, ਮੈਨੂੰ ਬਖਸ਼, ਮੈਂ ਤੇਰੀ, ਕਹਿੰਦੇ ਮੈਨੂੰ ਬਖਸ਼, ਮੈਂ ਤੇਰੀ ਗਾਂ ਹਾਂ। ਭਾਵ ਉਹ ਪਰਮਾਤਮਾ ਦੇ ਕੀਤੇ ਹੋਏ ਦੇ ਉਲਟ ਕਰਨਾ ਬਹੁਤ ਅਨਰਥ ਹੈ, ਕਿਉਂਕਿ ਜਿੱਦ 'ਤੇ ਅੜ ਗਿਆ। ਉਹ ਤਾਂ ਫਿਰ ਆਪਦੇ ਭਗਤ ਦੀ ਪਰਮਾਤਮਾ ਨੇ ਰੱਖਿਆ ਕੀਤੀ, ਪਰ ਜਦੋਂ ਇਹ ਹੋ ਗਿਆ ਸਾਰਾ ਕੁਛ ਤਾਂ ਫਿਰ ਉਹਦਾ ਖਮਿਆਨਾ ਤਾਂ ਭੁਗਤਣਾ ਪਿਆ ਨਾ ਪਰਮੇਸ਼ਰ ਪ੍ਰਕਿਰਤੀ ਨਾਲ, ਉਹਦੀ ਪਰਮਾਤਮਾ ਦੇ ਨਾਲ ਮੰਨ ਲਓ ਐਡਾ ਲਾਉਣਾ, ਤਾਂ ਫਿਰ ਉਹਦਾ ਖਮਿਆਨਾ ਭੁਗਤਣਾ ਪਿਆ। ਡਰ ਗਿਆ, ਸਹਿਮ ਗਿਆ, ਔਖਾ ਹੋ ਗਿਆ ਬਾਦਸ਼ਾਹ, ਇਹ ਸਾਰਾ ਕੁਛ ਜਿੱਦ ਕਰਕੇ ਕੀਤਾ, ਤਾਂ ਫਿਰ ਮਾਫੀ ਮੰਗੀ, ਕਹਿਣ ਦਾ ਭਾਵ। ਫਿਰ ਅੱਗੇ ਫਰਮਾਨ ਹੈ, ਨਾਮਾ ਕਹੈ ਸੁਨੋ ਬਾਦਸ਼ਾਹ, ਇਹੋ ਕਿਛ ਪਤੀਆ ਮੁਝੈ ਦਿਖਾਇ, ਇਸ ਪਤੀਆ ਕਾ ਇਹ ਹੈ ਪਰਵਾਨ, ਸਾਚ ਸੀਲ ਚੱਲ ਹੋ ਸੁਲਤਾਨ। ਭਗਤ ਨਾਮਦੇਵ ਜੀ ਫਰਮਾਨ ਕਰਦੇ ਕਹਿੰਦੇ ਹਨ, ਕਹਿਣ ਲੱਗੇ ਹੇ ਬਾਦਸ਼ਾਹ, ਕਹਿੰਦੇ ਸੁਣ, ਮੈਨੂੰ ਇੱਕ ਤਸੱਲੀ ਦਵਾ ਦੇ, ਇਸ ਇਕਰਾਰ ਦਾ ਮਾਪ ਇਹ ਹੋਵੇਗਾ ਕਿ ਹੇ ਬਾਦਸ਼ਾਹ, ਤੂੰ ਅਗਾਂਹ ਨੂੰ ਸੱਚ ਵਿੱਚ ਤੁਰੇ, ਚੰਗੇ ਸੁਭਾਅ ਦੇ ਵਿੱਚ ਰਹੇ। ਕਹਿੰਦੇ ਮੈਨੂੰ ਇਹ ਤਸੱਲੀ ਦਵਾ ਤੂੰ ਵੀ ਅਗਾਂਹ ਨੂੰ ਇਹ ਜਿਹਾ ਕੰਮ ਨਹੀਂ ਕਰੇਗਾ, ਉਸ ਪਰਮਾਤਮਾ ਦੇ ਨਾਲ ਉਹਦੇ ਕੀਤੇ ਹੋਏ ਨੂੰ ਚੈਲੰਜ ਨਹੀਂ ਕਰੇਗਾ। ਕਹਿੰਦੇ ਮੈਨੂੰ ਇਹ ਤਸੱਲੀ ਦਵਾ ਭਗਤ ਨਾਮਦੇਵ ਜੀ, ਕਹਿੰਦੇ ਇਕਰਾਰ ਕਰ ਮੇਰੇ ਮੇਰੇ ਨਾਲ ਇਹ। ਫਿਰ ਅੱਗੇ ਫਰਮਾਨ ਹੈ, ਨਾਮਦੇਉ ਸਭ ਰਹਿਆ ਸਮਾਇ, ਮਿਲ ਹਿੰਦੂ ਸਭ ਨਾਮੇ ਪਹਿ ਜਾਹੇ, ਜੋ ਅਬ ਕੀ ਬਾਰ ਨਾ ਜੀਵੈ ਗਾਇ, ਤਾ ਨਾਮਦੇਵ ਕਾ ਪਤੀਆ ਜਾਏ। ਕਹਿੰਦੇ ਇਹ ਕੌਤਕ ਸੁਣ ਕੇ ਤੇ ਵੇਖ ਕੇ ਘਰ ਘਰ ਵਿੱਚ ਨਾਮਦੇਵ ਦੀਆਂ ਗੱਲਾਂ ਹੋਣ ਲੱਗ ਪਈਆਂ। ਨਗਰ ਦੇ ਸਾਰੇ ਹਿੰਦੂ ਰਲ ਕੇ ਨਾਮਦੇਵ ਪਾਸ ਆਏ ਤੇ ਆਖਣ ਲੱਗੇ, ਜੇ ਐਤਕੀ ਗਾਂ ਨਾ ਜਿਉਂਦੀ ਤਾਂ ਨਾਮਦੇਵ ਦਾ ਇਤਬਾਰ ਜਾਂਦਾ ਰਹਿਣਾ ਸੀ। ਫਿਰ ਅੱਗੇ ਫਰਮਾਨ ਹੈ, ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾਂ ਲੇ ਉਧਰਿਆ ਪਾਰ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਪਰ ਕਹਿੰਦੇ ਪ੍ਰਭੂ ਨੇ ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਚਰਨੀ ਲਾ ਕੇ ਪਾਰ ਕਰ ਦਿੱਤਾ ਹੈ। ਨਾਮਦੇਵ ਦੀ ਸੋਭਾ ਜਗਤ ਦੇ ਵਿੱਚ ਬਣੀ ਰਹੀ ਹੈ। ਕਹਿੰਦੇ ਇਹ ਸੋਭਾ ਸੁਣ ਕੇ ਨਿੰਦਕਾਂ ਨੂੰ ਬੜੇ ਕਲੇਸ਼ ਤੇ ਬੜਾ ਦੁੱਖ ਹੋਇਆ ਇਹ ਸੋਭਾ ਸੁਣ ਕੇ, ਕਿਉਂਕਿ ਉਹ ਕਹਿੰਦੇ ਇਹ ਨਹੀਂ ਜਾਣਦੇ ਸੀ ਕਿ ਨਾਮਦੇਵ ਅਤੇ ਪਰਮਾਤਮਾ ਵਿੱਚ ਕੋਈ ਵਿੱਥ ਨਹੀਂ ਰਹਿ ਗਈ, ਉਹ ਇੱਕ ਮਿੱਕ ਹੀ ਹਨ। ਇਸ ਸਾਰੇ ਸ਼ਬਦ ਦਾ ਜੇ ਆਪਾਂ ਭਾਵ ਸਮਝ ਗਏ ਤਾਂ ਉਹਦਾ ਦੋ ਬਚਨਾਂ ਦੇ ਵਿੱਚ ਹੀ ਇਹ ਭਾਵ ਹੈ ਵੀ ਸਿਮਰਨ ਕਰਨ ਵਾਲਿਆਂ ਨੂੰ ਕੋਈ ਡਰ ਹੈ ਜਿਹੜਾ ਉਹ ਪੋ ਨਹੀਂ ਸਕਦਾ। ਇੰਨੀ ਸਿਮਰਨ ਦੇ ਵਿੱਚ ਤਾਕਤ ਹੈ, ਜਿਹਦੇ ਵਿੱਚ ਆਪ ਸਾਰਾ ਇਹ ਸਰਵਣ ਕਰ ਹੀ ਲਿਆ। ਪਿੱਛੇ ਸ਼ਕਤੀ ਕੀ ਸੀ? ਪਰਮੇਸ਼ਰ ਦੇ ਨਾਮ ਦੀ, ਭਜਨ ਬੰਦਗੀ ਦੀ। ਬਾਦਸ਼ਾਹ ਦੇ ਮੂਹਰੇ ਅੜ ਗਿਆ ਤਾਂ ਬਾਦਸ਼ਾਹ ਵੀ ਵਿਗਾੜ ਸਕਿਆ ਨਾਮਦੇਵ ਦਾ ਕੁਛ? ਕੁਛ ਨਹੀਂ ਵਿਗਾੜ ਸਕਿਆ। ਆਪ ਜੀ ਨੇ ਸਰਵਣ ਕੀਤਾ ਹੀ ਹੈ। ਇੰਨੀ ਨਾਮ ਦੇ ਵਿੱਚ ਸ਼ਕਤੀ ਹੈ। ਦੁਨੀਆ ਇੱਧਰ ਦੀ ਉੱਧਰ ਹੋ ਜੇ, ਪਿੱਛੇ ਦੱਸ ਹੀ ਗਏ ਪਹਿਲਾਂ ਦੀ ਗੰਗਾ ਜਮਨਾ ਕਹਿੰਦੇ ਉਲਟੀਆਂ ਕਿਉਂ ਨਾ ਵਹਿ ਪੈਣ, ਪਰ ਨਾਮ ਪਰਮੇਸ਼ਰ ਦਾ ਨਾਮ ਨਹੀਂ ਕਹਿੰਦਾ ਮੈਂ ਛੱਡਦਾ ਭਗਤ ਨਾਮਦੇਵ ਕਹਿੰਦਾ। ਇਸ ਕਰਕੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਜਿਹੜਾ ਕੋਈ ਨਾਮ ਸੱਚੇ ਦਿਲੋਂ ਸਿਮਰਦਾ ਉਹਦੀ ਰੱਖਿਆ ਪਰਮੇਸ਼ਰ ਕਰਦਾ ਹੀ ਕਰਦਾ ਹੈ, ਕਿਸੇ ਰੂਪ ਦੇ ਵਿੱਚ ਹੀ ਕਰੇ। ਤਾਂ ਇਹ ਭਗਤ ਨਾਮਦੇਵ ਜੀ ਨੇ ਆਪ ਦੇ ਮੁਖਾਰ ਬਿੰਦ ਤੋਂ ਇਹ ਬਚਨ ਸ਼ਬਦ ਉਚਾਰਨ ਕਰਕੇ ਦੱਸਿਆ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।